ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਤੇ ਅੱਜ ਦੇ ਜਿਹੜੇ ਭਾਅ ਹੈ, 8 ਫ਼ਰਵਰੀ 2024 ਦਿਨ ਵੀਰਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰਾਂਗੇ। ਮੰਡੀ 'ਚ ਜਿਹੜੀ ਕਿੰਨੂ ਦੀ ਆਮਦ ਹੈ, ਉਹ ਲਗਾਤਾਰ ਜਾਰੀ ਹੈ। ਮਾਲ ਹੈ ਜਿਹੜਾ ਮੰਡੀ ਦੇ ਵਿੱਚ ਕਿੰਨੂ ਲਗਾਤਾਰ ਆ ਰਿਹਾ। ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਕਿੰਨੂ ਹੈ, ਉਹ ਮੰਡੀ 'ਚ ਪਹੁੰਚ ਰਿਹਾ ਹੈ ਤੇ ਭਾਅ ਦੀ ਗੱਲ ਕਰੀਏ ਤਾਂ ਭਾਅ ਤੇਜ਼ੀ ਫੜਦਾ ਨਜ਼ਰ ਨਹੀਂ ਆ ਰਿਹਾ। ਅੱਜ ਜਿਹੜਾ ਅਬੋਹਰ ਕਿੰਨੂ ਮੰਡੀ ਦੇ ਵਿੱਚ ਭਾਅ ਹੈ, ਉਹ 7 ਰੁਪਏ ਤੋਂ 9-10 ਰੁਪਏ ਆਮ ਜਿਹੜਾ ਭਾਅ ਉਹ ਰਿਹਾ ਤੇ 11 ਰੁਪਏ ਉੱਚਾ ਜਿਹੜਾ ਕਿੰਨੂ ਹੈ ਮੰਡੀ ਦੇ ਵਿੱਚ, ਉਹ ਅੱਜ ਵਿਕਿਆ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਪੈਕ ਹੋ ਕੇ ਜਿਹੜਾ ਕਿੰਨੂ ਹੈ, ਉਹ ਬਾਹਰਲੀਆਂ ਮੰਡੀਆਂ ਜਾ ਰਿਹਾ। ਇਧਰ ਪੈਕਿੰਗ ਚੱਲ ਰਹੀ ਹੈ। ਕੀ ਰੇਟ ਲਿਆ? ਕੀ ਰੇਟ ਲਿਆ ਵੀਰੇ?
ਇਹ 5 ਰੁਪਏ ਕਿਲੋ।
ਹਾਂ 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 ਇੰਨਾ ਡਾਊਨ ਯਾਰ ਕਿਵੇਂ?
ਵਿੱਚ ਹਲਕਾ ਮਾਲ ਹੈ ਤੇ ਬਾਜ਼ਾਰ ਇਦਾਂ ਹੀ ਹੈ।
ਮਿਕਸ ਮਾਲ ਰਿਹਾ ਬਾਈ ਨੇ 5 ਰੁਪਏ, ਕਹਿੰਦਾ ਬਾਈ ਹਾਲ ਮਾੜੇ ਹੈ। ਤਾਂ ਅਬੋਹਰ ਕਿੰਨੂ ਮੰਡੀ ਦੇ ਅੱਜ ਦੇ ਭਾਅ, ਉੱਚਾ ਭਾਅ ਜਿਹੜਾ ਉਹ 11 ਰੁਪਏ ਕਿਲੋ ਹੈ ਜਿਹੜਾ ਰਿਹਾ। 11 ਰੁਪਏ ਕਿਲੋ ਜਿਹੜਾ ਕਿੰਨੂ ਹੈ, ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਇੱਥੇ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਕਿ ਅੱਜ ਦਾ ਜਿਹੜਾ ਉੱਚਾ ਭਾਅ ਹੈ, ਉਹ 11 ਰੁਪਏ ਰਿਹਾ ਤੇ ਆਮ ਭਾਅ 7 ਰੁਪਏ ਤੋਂ 10 ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਇੱਥੇ ਖੁਸ਼ੀ ਵਾਲੀ ਗੱਲ ਇੱਕ ਇਹ ਹੈ ਵੀਰੋ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿੰਨੂ ਹੈ, ਉਹ ਮਿਡ ਡੇ ਮੀਲ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ ਤੇ ਹੁਣ ਸੋਮਵਾਰ ਤੋਂ ਮਿਡ ਡੇ ਮੀਲ ਦੇ ਵਿੱਚ ਜਿਹੜਾ ਕਿੰਨੂ ਹੈ, ਉਹ ਮਿਲੇਗਾ। ਮਿਡ ਡੇ ਮੀਲ ਦੇ ਵਿੱਚ ਕਿੰਨੂ ਹੈ ਜਿਹੜਾ ਸੋਮਵਾਰ ਤੋਂ ਮਿਲਣਾ ਸ਼ੁਰੂ ਹੋਵੇਗਾ, ਤਾਂ ਉਹਦਾ ਵੀ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਆ ਉਹ ਲਾਭ ਮਿਲੂਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਮਿਡ ਡੇ ਮੀਲ ਦੇ ਵਿੱਚ ਕਿੰਨੂ ਸ਼ਾਮਲ ਕੀਤਾ ਗਿਆ ਹੈ, ਉਹਦਾ ਜਿਹੜਾ ਕੀ ਫਾਇਦਾ ਹੈ ਉਹ ਮਿਲਣਾ ਹੈ। ਤਾਂ ਭਾਅ ਨੂੰ ਲੈ ਕੇ ਇੱਕ ਉਮੀਦ ਜਿਹੜੀ ਕਿਸਾਨਾਂ ਨੂੰ ਹੈਗੀ ਆ ਕਿ ਰੇਟ ਵਧੇਗਾ। ਪਿੱਛੇ ਜੇ ਮੌਸਮ ਵੀ ਜਿਹੜਾ ਸਾਥ ਨਹੀਂ ਦਿੱਤਾ, ਧੁੱਪਾਂ ਨਹੀਂ ਪਈਆਂ, ਠੰਡਾ ਰਿਹਾ ਮੌਸਮ, ਤਾਂ ਹੁਣ ਜਿਹੜਾ ਕਿੰਨੂ ਹੈ ਉਹ ਮੌਸਮ ਵੀ ਖੁੱਲ੍ਹ ਗਿਆ ਤੇ ਭਾਅ ਜਿਹੜਾ ਉਹ ਅੱਜ 8 ਫ਼ਰਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤੇ ਅੱਜ ਜਿਹੜਾ ਕਿੰਨੂ ਹੈ, ਉਹ 7 ਰੁਪਏ ਤੋਂ 10 ਰੁਪਏ ਆਮ ਭਾਅ ਰਿਹਾ ਤੇ 11 ਰੁਪਏ ਜਿਹੜਾ ਉੱਚਾ ਕਿੰਨੂ ਹੈ, ਉਹ ਅਬੋਹਰ ਮੰਡੀ ਦੇ ਵਿੱਚ ਵਿਕਿਆ। ਤਾਂ ਮੰਡੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਠੰਡੀ ਜਾਪ ਰਹੀ ਹੈ। ਮਿਡ ਡੇ ਮੀਲ ਦੇ ਵਿੱਚ ਸ਼ਾਮਲ ਜਿਹੜਾ ਕਿੰਨੂ ਨੂੰ ਕੀਤਾ ਗਿਆ, ਇਹ ਇੱਕ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਉਹਦੀ ਖਪਤ ਹੈ ਜਿਹੜੀ ਦੱਸਿਆ ਜਾ ਰਿਹਾ ਕਰੀਬ ਜੇਕਰ 2 ਮਹੀਨੇ ਕਿੰਨੂ ਚੱਲ ਜਾਂਦਾ ਹੈ, ਫਰਵਰੀ ਮਾਰਚ, ਤਾਂ ਜਿਹੜੀ ਖਪਤ ਹੈ ਕਰੀਬ 80,000 90,000 ਕੁਆਂਟਲ ਕਹਿੰਦੇ ਸਕੂਲਾਂ ਦੇ ਵਿੱਚ ਹੋ ਸਕਦੀ ਹੈ। ਤਾਂ ਉਹਦਾ ਜਿਹੜਾ ਲਾਭ ਹੈ, ਉਹਦੇ ਰੇਟ ਕੀ ਨਿਰਧਾਰਤ ਹੋਣਗੇ ਜਾਂ ਬਾਜ਼ਾਰ ਚੋਂ ਹੀ ਲਏ ਜਾਣਗੇ, ਪਰ ਕਿਤੇ ਨਾ ਕਿਤੇ ਜਿਹੜੀ ਇੱਕ ਆਸ ਆ ਰੇਟ ਨੂੰ ਲੈ ਕੇ ਉਹ ਕਿਸਾਨਾਂ ਦੇ ਜਾਗੀ ਹੋਈ ਹੈ ਕਿ ਫਰਵਰੀ ਹੈ, ਇੱਥੇ ਆ ਕੇ ਜਿਹੜਾ ਰੇਟ ਹੈ ਉਹ ਵੱਧ ਸਕਦਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਧੁੱਪ ਵੀ ਨਿਕਲੀ ਹੈ, ਖਿੜਿਆ ਵੀ ਹੋਇਆ ਮੌਸਮ, ਪਰ ਜਿਹੜਾ ਰੇਟ ਹੈ ਅੱਜ ਮੰਡੀ ਦੇ ਵਿੱਚ 11 ਰੁਪਏ ਕਿਲੋ ਦੇ ਹਿਸਾਬ ਨਾਲ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਚੱਲ ਰਿਹਾ। ਮਿਡ ਡੇ ਮੀਲ ਵਾਲੀ ਖੁਸ਼ੀ ਵਾਲੀ ਗੱਲ ਹੈ, ਪਰ ਮੰਡੀ ਹੈ ਜਿਹੜੀ ਉਹ ਉੱਠਦੀ ਨਜ਼ਰ ਨਹੀਂ ਆ ਰਹੀ। ਮੰਡੀ ਦਾ ਭਾਅ ਜਿਹੜਾ ਉਹ 11 ਰੁਪਏ ਉੱਚਾ ਜਿਹੜਾ ਅਬੋਹਰ ਮੰਡੀ ਦੇ ਵਿੱਚ ਕਿੰਨੂ ਹੈ ਉਹ ਵਿਕਿਆ ਅੱਜ 8 ਫ਼ਰਵਰੀ ਨੂੰ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਦਿਖਾ ਰਹੇ ਹਾਂ। ਤਾਂ ਆਸ ਇੱਕ ਕਿਸਾਨਾਂ ਨੂੰ ਹੈਗੀ ਹੈ ਕਿ ਰੇਟ ਹੈ ਜਿਹੜਾ ਵੱਧ ਸਕਦਾ ਹੈ, ਪਰ ਫਿਲਹਾਲ ਜਿਹੜਾ ਰੇਟ ਹੈ ਉਹ ਸਟੇਬਲ ਚੱਲ ਰਿਹਾ। ਤਾਂ ਕਮੈਂਟ ਕਰਕੇ ਤੁਸੀਂ ਇੱਕ ਜਾਣਕਾਰੀ ਜ਼ਰੂਰ ਦਿਓ ਕਿ ਜਿਹੜਾ ਮਿਡ ਡੇ ਮੀਲ ਵਾਲਾ ਫੈਸਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਉਹ ਕਿੱਦਾਂ ਦਾ ਤੁਹਾਨੂੰ ਫੈਸਲਾ ਲੱਗਿਆ। ਜਿਹੜਾ ਵੀ ਬੰਦਾ ਵੇਖਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੇ, ਤਾਂ ਜੋ ਜਿਹੜਾ ਤੁਹਾਡੀ ਵੀ ਜਿਹੜਾ ਪਤਾ ਲੱਗ ਸਕੇ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ ਉਹ ਸਹੀ ਹੈ ਜਾਂ ਨਹੀਂ। ਮਿਡ ਡੇ ਮੀਲ ਵਿੱਚ ਜਿਹੜਾ ਕਿੰਨੂ ਹੈ, ਰਾਜਸਥਾਨ ਤੋਂ ਵੀ ਕਿੰਨੂ ਇੱਧਰ ਜਿਹੜੇ ਅੰਕਲ ਹੈ ਰਾਜਸਥਾਨ ਤੋਂ ਕਿੰਨੂ ਲੈ ਕੇ ਆਏ ਹੈ। ਆ ਇਹਨਾਂ ਦਾ ਕਿੰਨੂ ਹੈ, ਕਰੀਬ 130 ਕਰੇਟ ਲੈ ਕੇ ਆਏ ਹੈ। ਪਿਛਲੀ ਵਾਰ ਇਹਨਾਂ ਨੇ ਕਿਹਾ ਸੀ ਕਿ ਰੇਟ ਬੜਾ ਘੱਟ ਮਿਲ ਰਿਹਾ। ਤਾਂ ਇੱਧਰ ਬਾਈ ਆ ਜਿਹੜਾ ਇਹ ਵੀ ਕਿੰਨੂ ਲੈ ਕੇ ਆਏ ਆ। ਕਿਹੜੀ ਜਗ੍ਹਾ ਤੋਂ ਆਏ?
ਹਰੀਪੁਰਾ ਤੋਂ।
ਹਰੀਪੁਰਾ ਤੋਂ ਕਿੰਨੂ ਲੈ ਕੇ ਆਏ ਅੱਜ। ਤੇ ਰੇਟ ਹੈ, ਪਰ ਰੇਟ ਕਿਵੇਂ ਹੈ?
ਰੇਟ ਤਾਂ ਮੰਦਾ ਹੀ ਹੈ ਜੀ।
ਮੰਦਾ ਚੱਲ ਰਿਹਾ ਬਾਈ ਕਹਿੰਦਾ ਮੰਦਾ ਭਰਾਵਾ, ਕਹਿੰਦਾ ਬੁਰੇ ਹਾਲ ਹੈ, ਰੇਟ ਉੱਚਾ ਹੋਣਾ ਚਾਹੀਦਾ ਪਰ ਮਿਲ ਨਹੀਂ ਰਿਹਾ।
ਹਾਂਜੀ, ਜਮਾਂ ਹੀ ਮੰਦਾ ਹੈ।
ਤਾਂ ਬਾਪੂ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਬਾਪੂ?
ਠੀਕ ਹੈ ਜੀ।
ਕਿਵੇਂ ਰੇਟ ਰੂਟ?
ਮੰਦਾ ਹੀ ਹੈ ਜੀ।
ਮੰਦਾ ਹੈ?
ਹਾਂ।
ਹੈ ਪਿਛਲੇ ਸਾਲ ਕੀ ਰੇਟ ਵੇਚਿਆ?
ਸੀਗਾ 30 ਕਿਲੋ 25 30।
ਹੈ?
25 30 ਸੀਗਾ।
ਪਿਛਲੇ ਸਾਲ?
ਹਾਂ।
ਤੇ ਐਤਕੀ?
ਐਤਕੀ ਦਾ 10 8 ਹੀ ਹੈ।
10 ਰੁਪਏ ਤੱਕ ਹੀ?
10 ਜਾਂ 8।
ਅੱਛਾ, ਬਾਪੂ ਵੀ ਖੁਸ਼ ਆ, ਨਜ਼ਰ ਨਹੀਂ ਆ ਰਿਹਾ। ਕਹਿੰਦਾ ਵੀ ਪਿਛਲੀ ਵਾਰ ਤਾਂ 25 26 ਵੇਚਿਆ, ਐਤਕੀ ਜਿਹੜਾ 10 ਰੁਪਏ, 8 ਤੋਂ 10 ਰੁਪਏ ਤੱਕ ਹੀ ਜਿਹੜਾ ਸਾਰਨਾ ਪੈ ਰਿਹਾ ਹੈ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਇੱਕ ਵਾਰੀ ਭਾਅ ਫਿਰ ਤੁਹਾਨੂੰ ਮੈਂ ਦੱਸਦਾ, 8 ਫ਼ਰਵਰੀ ਦੇ ਭਾਅ ਜਿਹੜੇ ਉਹ ਮੰਡੀ ਦੇ ਵਿੱਚ 7 ਰੁਪਏ ਤੋਂ 10 ਰੁਪਏ ਤੱਕ ਜਿਹੜਾ ਆਮ ਕਿੰਨੂ ਵਿਕਿਆ ਤੇ 11 ਰੁਪਏ ਉੱਚਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ ਵੀਰੋ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜੁੜੇ ਆ। ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।